ਹੈਲੋ ਗਾਇਸ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ?
ਹੈਲੋ ਗਾਇਜ਼, ਸਾਨੂੰ ਪਤਾ ਕਿ ਤੁਸੀਂ ਸਾਰੇ ਠੀਕ ਠਾਕ ਹੋਗੇ ਆਪਣੇ ਆਪਣੇ ਘਰ, ਤੇ ਹੁਣ ਅੱਜ ਆਪਾਂ ਜਾ ਰਹੇ ਘੁੰਮਣ, ਬੜੇ ਦਿਨ ਬਾਅਦ ਜਾ ਰਹੇ ਹਾਂ।
ਅੱਜ ਆਪਾਂ ਚੱਲੇ ਘੁੰਮਣ, ਬੜੇ ਦਿਨ ਹੋ ਗਏ ਸੀ ਸਾਨੂੰ ਘੁੰਮਦੇ ਨੂੰ।
ਹਾਂਜੀ, ਆ ਤੇ ਤੁਹਾਨੂੰ ਵਿਖਾਣੇ ਆਪਾਂ ਕਿੱਥੇ ਜਾ ਰਹੇ ਹਾਂ। ਸਾਡੇ ਗੁੱਗੇ ਦੀ ਲੁੱਕ ਨੂੰ ਚੈੱਕ ਕਰੋ, ਸੋਹਣਾ ਲੱਗਦਾ ਪਿਆ ਨਾ ਗੁੱਗੂ ਜਿਹਾ?
ਹਾਂਜੀ, ਮੇਰਾ ਪੁੱਤ ਸੋਹਣਾ ਲੱਗਣ ਦਿਆ।
ਤੇ ਹਮ ਤੇ
ਤੇ ਅੱਜ ਤੁਹਾਨੂੰ ਮਾੜਾ ਜਿਹਾ ਘੁਮਾਵਾਂਗੇ ਕਿਤੇ ਵੱਖਰੀ ਜਗ੍ਹਾ ਤੇ।
ਜੇ ਹੋ ਸਕਿਆ ਤੇ ਇਹਦੇ ਵਿੱਚ ਥੋੜੀ ਥੋੜੀ ਕਮੇਡੀ ਵੀ ਕਰਾਂਗੇ ਆਪਾਂ, ਠੀਕ ਹੈ ਜੀ?
ਹਾਂਜੀ ਹਾਂਜੀ ਹਾਂਜੀ, ਕਾਮੇਡੀ ਤੇ ਆਉਂਦੀ ਰਹਿਣੀ ਆ, ਕਾਮੇਡੀ ਤੇ ਚੱਲਦੀ ਰਹਿਣੀ ਆ।
ਹਾਂਜੀ, ਕਮੇਡੀ ਤਾਂ ਥੋੜੀ ਛਿੱਤਰਾਂ ਵਾਂਗੂ ਆਉਂਦੀ ਆ, ਟੈਨਸ਼ਨ ਨਾ ਲਓ ਤੁਸੀਂ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਉਹ ਰਸਤੇ 'ਚ ਕੋਈ ਅੱਗੇ ਆ ਗਿਆ ਸੀ ਤੇ ਇਸ ਕਰਕੇ ਮੈਂ ਵੀਡੀਓ ਕਰਤੀ ਬੰਦ।
ਚਲੋ ਜੀ ਫਿਰ।
ਤੇ ਹੁਣ ਆਪਾਂ ਚੱਲੇ ਕਿਤੇ ਵਧੀਆ ਜਗ੍ਹਾ ਤੇ, ਤੁਹਾਨੂੰ ਲੈ ਕੇ ਚੱਲਦੇ ਹਾਂ ਬੜੀ ਬੜੀ ਵਧੀਆ ਜਗ੍ਹਾ ਤੇ। ਮੈਨੂੰ ਕਿ ਹੁਣ ਆ ਜਾਣਾ ਸੀ, ਮੈਂ ਬੜੇ ਦਿਨਾਂ ਬਾਅਦ ਘਰੋਂ ਨਿਕਲਿਆ।
ਨਹੀਂ, ਸਿਪ ਸਿਪ ਤਾਂ ਤੁਸੀਂ ਐ ਕਰਨ ਦੇ ਜਿਵੇਂ ਕੁਝ ਖਾਣ ਲੱਗੇ ਹੁੰਦੇ।
ਨਹੀਂ, ਖਾਣਾ ਖੂਣਾ ਕੁਛ ਨਹੀਂ ਆਪਾਂ ਆਪਾਂ ਤੇ
ਆਪਾਂ ਆਪਾਂ ਚੱਲਦੇ ਆ ਆਪਣੇ ਬਜਟ ਦੇ ਹਿਸਾਬ ਨਾਲ, ਜਿਹ 'ਚ ਸਾਡਾ ਬੱਚਾ ਖੁਸ਼ ਹੋ ਜੇ ਬਸ।
ਹਾਂਜੀ ਹਾਂ, ਬੱਚਾ ਤੇ ਪਿਓ ਵੀ ਖੁਸ਼ ਹੋ ਜਾਏ ਜਿੰਨੇ ਪੈਸੇ ਖਰਚਣੇ ਆ।
ਮਾਂ ਵੀ ਖੁਸ਼ ਹੋਣੀ ਚਾਹੀਦੀ ਹੈ ਕਿ ਨਹੀਂ?
ਮਾਂ ਤੇ ਖੁਸ਼ ਹੀ ਖੁਸ਼ ਆ।
ਚਲੋ ਠੀਕ ਆ ਜੀ, ਫਿਰ ਆਪਾਂ ਤੁਹਾਨੂੰ ਉੱਥੇ ਜਾ ਕੇ ਮਿਲਦੇ ਹਾਂ ਜੀ। ਠੀਕ ਹੈ ਜੀ।
ਤੇ ਬਾਕੀ ਗੱਲਾਂ ਠੀਕ ਆ ਕਿ ਆਪਾਂ ਧਾਰਮਿਕ ਬਲੌਗ ਪਾਉਂਦੇ ਆ ਬਲੌਗ ਤੇ, ਪਰ ਤੁਸੀਂ ਵੇਖਣ ਨਹੀਂ ਦੇ ਤੇ ਨਾ ਹੀ ਤੁਸੀਂ ਸਬਸਕ੍ਰਾਈਬ ਕਰਦੇ ਜੇ। ਤੁਸੀਂ ਲਿੰਕ ਨੂੰ ਖੋਲ ਕੇ ਵੇਖ ਲੈਂਦੇ ਜੇ, ਸਬਸਕ੍ਰਾਈਬ ਤੁਸੀਂ ਕਰਦੇ ਨਹੀਂ ਜੇ। ਬੜੀ ਤਗੜੀ ਗਲਤੀ ਤੁਹਾਡੀ, ਤੁਸੀਂ ਸਾਨੂੰ ਇਗਨੋਰ ਕਰਦੇ ਜੇ।
ਬਈ ਮੇਰੇ ਘਰ ਵਾਲੇ ਨੂੰ ਰਵਾਓ ਨਾ, ਸਬਸਕ੍ਰਾਈਬ ਕਰ ਲਓ ਜੀ ਸਾਰੇ, ਬੜੀ ਬੜੀ ਮਿਹਰਬਾਨੀ ਤੁਹਾਡੀ।
ਮੇਰਾ ਮਨ ਭਰ ਜਾਣਾ ਜੀ। ਆਹੋ,
ਠੀਕ ਹੈ ਜੀ।
ਤੇ ਬਾਕੀ ਮਹਾਰਾਜ ਦੀ ਚੜ੍ਹਦੀ ਕਲਾ ਬਾਬਾ ਜੀ ਦੀ। ਤੇ ਤੁਸੀਂ ਫਟਾਫਟ ਫੋਲੋ ਕਰ ਲਓ ਮੈਨੂੰ ਤੇ ਸਬਸਕ੍ਰਾਈਬ ਕਰ ਲਓ। ਤੇ ਅੱਜ ਤੁਹਾਨੂੰ ਵਿਖਾਵਾਂਗੇ ਕਿਤੇ ਵੱਖਰੀ ਜਗ੍ਹਾ ਤੇ ਮੈਂ ਆਪਣੇ ਪੁੱਤ ਨੂੰ ਲੈ ਕੇ ਚੱਲਾ ਵਾਂ। ਤੇ ਮੇਰਾ ਪੁੱਤ ਕਹਿੰਦਾ ਸੀ, ਉਹ ਮਤਲਬ ਸਾਡੇ ਵਾਸਤੇ ਵੱਖਰੀ ਆ, ਮਤਲਬ ਮਹੀਨਾ ਕੁ ਹੋ ਗਿਆ ਸਾਨੂੰ ਗਏ ਨੂੰ, ਹੁਣ ਜਾਣਾ ਪੈਣਾ।
ਨਹੀਂ, ਵੱਖਰੀ ਨਹੀਂ ਆਪਾਂ ਕਹਿ ਸਕਦੇ, ਵੱਖਰੀ ਨਹੀਂ ਕਹਿ ਸਕਦੇ, ਤੁਸੀਂ ਸਾਰੇ ਹੀ ਜਾਂਦੇ ਹੋ ਮਤਲਬ। ਹਾਂ, ਅਸੀਂ ਗਏ ਨਹੀਂ ਆ ਤੇ ਹੁਣ ਆਪਾਂ ਚੱਲੇ ਆ।
ਆਪਾਂ ਕਰਕੇ ਅੱਜ ਇੰਜੋਏ, ਅੱਜ ਹੈਗਾ Sunday ਤੇ ਪੈਣਗੇ ਨਹੀਂ ਸਾਨੂੰ ਡੰਡੇ, ਕਿਉਂਕਿ ਆਪਾਂ ਡੰਡੇ ਖਾਣੇ ਨਹੀਂ।
ਬੱਚੇ ਦੇ ਨਹੀਂ ਨਹੀਂ ਸਾਡੇ ਬੱਚੇ ਦੇ ਚੱਲਦੇ ਪਏ ਸੀ ਪੇਪਰ, ਉਹ ਹੁਣ ਫ੍ਰੀ ਹੋਇਆ ਵਾ ਤੇ ਵਿਚਾਰਾ ਮਹੀਨਾ ਪੇਪਰ ਚੱਲਦੇ ਨੇ, ਇਹ ਨਹੀਂ ਗਿਆ ਕਿਤੇ ਵੀ।
ਹਾਂਜੀ ਹਾਂਜੀ,
ਤੇ ਹੁਣ ਆਪਾਂ ਨੂੰ ਪ੍ਰੋਮਿਸ ਕੀਤਾ ਸੀ ਕਿ ਆਪਾਂ ਇਸ Sunday ਤੈਨੂੰ ਲੈ ਕੇ ਜਾਵਾਂਗੇ ਕਿਤੇ।
ਨਾਲੇ ਸਭ ਤੋਂ ਪਹਿਲੇ ਨੰਬਰ ਤੇ ਆਈ ਸਾਡੀ ਬੇਟੀ, ਤੇ ਵਧਾਈਆਂ ਦਿਓ ਇਹਨੂੰ ਕੁੜੀ ਨੂੰ ਸਾਡੀ ਨੂੰ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ, ਚਲੋ let's go. ਲਓ ਜੀ, ਆਪਾਂ ਆ ਗਏ ਆ ਜਿਹੜੀ ਜਗ੍ਹਾ ਤੇ ਤੁਹਾਨੂੰ ਲੈ ਕੇ ਜਾਣਾ ਸੀ। ਆ ਗਏ ਆਪਾਂ ਨੈਕਸਸ ਮਾਲ ਅੰਮ੍ਰਿਤਸਰ। ਕਰੋ ਚੈੱਕ। ਲਓ ਜੀ, ਚੈੱਕ ਕਰਨਗੇ ਹੁਣ ਗੱਡੀ, ਆਪਾਂ ਕਿਹੜਾ ਬੰਬ ਰੱਖਿਆ। ਚਲੋ ਜੀ, ਆਪਾਂ ਚੱਲੀਏ ਤੁਹਾਨੂੰ ਲੈ ਕੇ। ਲਓ ਜੀ, ਆ ਗਏ ਆ ਆਪਾਂ ਅਲਫਾ ਮਾਲ। ਅੱਜ ਤੁਹਾਨੂੰ ਵਿਖਾਵਾਂਗੇ ਕੋਈ ਪਿਕਚਰ ਨਵੀਂ, ਠੀਕ ਹੈ ਸੋਹਣੇ?
ਹੂੰ
ਅੱਜ ਨਵੀਂ ਪਿਕਚਰ ਵਿਖਾਉਣੇ ਤੁਹਾਨੂੰ ਕੋਈ।
ਹੂੰ ਬੜੇ ਦਿਨ ਬਾਅਦ ਦੇਖਣ ਲੱਗੇ ਆਪਾਂ ਵੀ।
बहुत दिन हो गए हैं हमने पिक्चर नहीं देखी है, घर में ही व्यस्त थे, घर पे गालियां सुन सुन के हम बड़े परेशान हो गए थे।
ਝੂਠ।
ਚਲੋ ਜੀ, ਕਰਦੇ ਹਾਂ ਤੁਹਾਨੂੰ ਬਾਅਦ ਚ।
ਆ ਇਹਨਾਂ ਨੇ ਚੰਗੀ ਰੀਤ ਬਣਾਈ ਆ। ਪਹਿਲੋਂ ਹੁੰਦਾ ਸੀ ਚਾਲੀ ਰੁਪਈਏ ਪਾਰਕਿੰਗ ਦਾ, ਮੁੜ ਕੇ ਪੰਜਾਹ ਕਰਤਾ। ਫਿਰ ਕਹਿੰਦੇ Sunday ਤੇ ਸ਼ਨੀਵਾਰ ਤੇ ਐਤਵਾਰ ਸੱਠ ਰੁਪਈਏ ਦੇਣੇ ਆ।
ਆਹੋ,
ਮੈਨੂੰ ਲੱਗਦਾ ਸਮੀਨਾ ਇਹਨਾਂ ਨੇ ਮੋਟੀ ਕਮੇਟੀ ਪਾਈ ਕੋਈ
ਉਹ ਇਹਨਾਂ ਨੇ ਪੱਕੀ ਕਮੇਟੀ ਪਾਈ ਹੋਈ ਜੇ, ਇਹ ਮਿੰਟੋ ਮਿੰਟ ਬਣਾਉਂਦੇ ਪਏ ਸਭ ਕੁਝ ਆਪਣਾ, ਤਾਂ ਇੱਧਰ ਅਸੀਂ ਦੇ ਦਿੰਦੇ ਆ।
ਕਮੇਟੀ ਪਾਈ, ਚੁੱਕ ਕੇ ਦੇ ਦਿਓ ਭਰਾ। ਆਹੋ
ਕਿਉਂ ਅੱਗੇ
ਭਾਜੀ, ਕਮੇਟੀ ਚੁੱਕ ਕੇ ਸਾਨੂੰ ਦੇ ਦਿਓ ਪਹਿਲੇ। ਲਓ ਜੀ, ਲਓ ਜੀ, smayra ਨੇ ਬਹਿਣਾ, ਕਹਿੰਦੀ ਮੈਂ ਗੱਡੀ 'ਚ ਬਹਿਣਾ, ਬੱਸ 'ਚ ਬਹਿਣਾ। ਅੱਜ ਇਹਨੂੰ ਬੱਸ 'ਚ ਬਹਾਤਾ। ਆਹ ਵੇਖੋ ਕਿੱਡੀ ਖੁਸ਼ੀ ਚੜੀ ਹੋਈ ਉਹਨੂੰ। ਤੇ ਬੱਸ ਬਹੁਤ ਸੋਹਣੀ ਜੀ, ਅਲਫਾ ਮਾਲ, ਨੈਕਸਸ ਮਾਲ ਦੇ ਵਿੱਚ ਬੱਸ ਚੱਲਦੀ ਬਹੁਤ ਸੋਹਣੀ, ਥੱਲੇ ਗਰਾਊਂਡ ਦੇ ਵਿੱਚ ਬਹੁਤ ਵਧੀਆ ਬੱਸ ਆ। ਲਓ ਜੀ, ਇੱਕ ਚੁਸਪਾ ਹੋ ਗਿਆ ਸਮੀਨਾ ਦੇ ਨਾਲ। ਇਹਨੇ ਖਾਣੇ ਸੀ ਮੋਮੋਸ ਤੇ ਉਹ ਕਹਿੰਦਾ ਕਿ ਦਸ ਪੰਦਰਾਂ ਮਿੰਟ ਲੱਗਣੇ ਆ ਤੇ ਸਾਡੀ ਪਿਕਚਰ ਨਿਕਲ ਜਾਣੀ, ਇਸ ਕਰਕੇ ਆਪਾਂ ਆਪਾਂ ਕਿਹਾ ਚੱਲ ਛੱਡ, ਬਾਅਦ ਚੋਂ ਖਾਣੇ। ਤੇ ਹੁਣ ਕੀ ਵਿਚਾਰ ਤੁਹਾਡਾ ਫਿਰ?
ਕੋਈ ਵਿਚਾਰ ਨਹੀਂ, ਹੁਣ ਜਾ ਕੇ ਉੱਥੇ ਪੌਪਕੌਰਨ ਠੂਸ ਲਾਂਗੇ।
ਚਲੋ ਠੀਕ ਆ ਜੀ, ਵਿਖਾਉਂਦੇ ਤੁਹਾਨੂੰ ਕਿਹੜੀ ਫਿਲਮ ਵੇਖਣ ਲੱਗੇ ਆ।
ਲਓ ਜੀ, ਹੁਣ ਆਪਾਂ ਪੀਣ ਲੱਗੇ ਆ ਕੋਲਡ ਡਰਿੰਕ। ਖਾਣ ਨੂੰ ਤਾਂ ਸਾਨੂੰ ਕੁਝ ਮਿਲਿਆ ਨਹੀਂ ਆ, ਕੋਲਡ ਡਰਿੰਕ ਪੀ ਕੇ ਗੁਜ਼ਾਰਾ ਕਰ ਲੈਂਦੇ ਆ। ਕਿਉਂ ਸੋਹਣੇ, ਸਹੀ ਆ?
ਡਾਈਟ ਕੋਕ।
ਲਓ ਜੀ, ਕੋਲਡ ਡਰਿੰਕ ਪੀਣੀ ਤੇ ਡਾਈਟ ਕੋਕ ਪੀਓ ਹਮੇਸ਼ਾ। ਇੱਕ ਤਾਂ ਆਪਾਂ ਨੂੰ ਮਿੱਠੇ ਦੀ ਤਲਬ ਵੀ ਘੱਟ ਜਾਂਦੀ ਹੈ, ਇੱਕ ਆਪਾਂ ਨੂੰ ਸ਼ੂਗਰ ਦੀ ਵੀ ਨਹੀਂ ਟੈਨਸ਼ਨ ਹੁੰਦੀ, ਇੱਕ ਆਪਾਂ ਨੂੰ ਫੈਟ ਵੀ ਨਹੀਂ ਪੈਣੀ।
ਅੱਛਾ,
ਠੀਕ ਹੈ ਨਾ? ਆਪਾਂ ਇੱਕੋ ਕੈਨ ਲਿੱਤਾ, ਦੋਨਾਂ ਨੇ ਅੱਧਾ ਅੱਧਾ ਪੀ ਲਿਆ।
ਟੇਸਟੀ ਟੇਸਟੀ ਠੀਕ ਹੈ ਤੇ ਵਿਖਾ।
ਟੇਸਟੀ, ਮਜ਼ੇਦਾਰ ਐਂਡ ਹੂੰ ਗੁੱਗਾ ਵੀ ਆ ਗਿਆ ਜੀ ਆਪਣਾ।
ਲਓ ਜੀ, ਸ਼ੈਰੂ ਵੀ ਆ ਗਿਆ। ਕੀ ਕਿਹਾ ਸ਼ੈਰੂ, ਕੀ ਕਹਿੰਦਾ ਪਿਆ?
ਦੱਸ ਦੱਸ, ਕਿਹੜੀ ਫਿਲਮ ਦੇਖਣੀ ਆ? ਇਹ ਇੱਧਰ ਪਿੱਛੇ ਮੁੜ ਕੇ ਵੇਖ।
ਕਿਹੜੀ ਫਿਲਮ ਵੇਖਣੀ ਹੈ?
ਹਾਂ, ਆਪਾਂ ਆਹ ਵਾਲੀ ਪਿੱਛੇ ਵੇਖਣ ਚੱਲੇ।
ਕਿਆ ਬਾਤ, ਅਕਸ਼ੇ ਕੁਮਾਰ ਆ। ਪਿਕਚਰ ਬਹੁਤ ਵਧੀਆ ਜੀ, ਆ ਵੇਖਣੀ ਚਾਹੀਦੀ ਸਾਰਿਆਂ ਨੂੰ। ਰੇਟਿੰਗ ਬਹੁਤ ਵਧੀਆ
ਉਹੀ ਕਿ ਆਪਾਂ ਥੋੜਾ ਜਿਹਾ ਹੱਸ ਹਸਾਈਏ ਆਪਾਂ ਵੀ ਅੰਦਰ ਜਾ ਕੇ।
ਹੈਂ।
ਮੈਂ ਕਿਹਾ ਆਪਾਂ ਵੀ ਥੋੜਾ ਜਿਹਾ ਹੱਸ ਹਸਾਈਏ ਅੰਦਰ ਜਾ ਕੇ।
ਨਹੀਂ ਨਹੀਂ, ਸਹੀ ਹੈਗਾ।
ਠੀਕ ਹੈ ਨਾ?
ਪਿਕਚਰ ਬਹੁਤ ਵਧੀਆ ਹੈਗੀ ਆ, ਵੇਖਣੀ ਚਾਹੀਦੀ ਸਾਰਿਆਂ ਨੂੰ।
ਹਾਂ, ਸਹੀ ਗੱਲ ਹੈ।
ਤੇ ਦੱਸੋ ਸਾਰੇ ਜਣੇ ਆਉਣ ਫਟਾਫਟ, ਹਨਾ?
ਆਪਾਂ ਵੇਖ ਲਈਏ, ਕਰਨਾ ਚਾਹੀਦਾ ਵੀ ਆਪਣੇ ਵਾਸਤੇ ਟਾਈਮ ਜ਼ਰੂਰ ਕੱਢਣਾ ਚਾਹੀਦਾ ਵਾ।
ਇੰਜੋਏ ਇੰਜੋਏ ਕਰਨਾ ਚਾਹੀਦਾ ਵੈਸੇ, ਹਨਾ?
ਤੇ ਆਪਾਂ ਵੇਖ ਕੇ ਫਿਰ ਤੁਹਾਨੂੰ ਦੱਸਦੇ ਕਿੱਦਾਂ ਦੀ ਸਟੋਰੀ ਹੈ, ਫਿਰ ਤੁਸੀਂ ਵੀ ਦੇਖਣ ਆਇਓ।
ਸ਼ਹਿਰ ਵੀ ਵੇਖੇਗੀ। ਠੀਕ ਹੈ ਸ਼ਹਿਰ।
ਹਾਂ, ਠੀਕ ਹੈ।
ਲਓ ਜੀ, ਚੀਜ਼ ਪੌਪਕੌਰਨ ਆ ਗਏ ਜੀ, ਐਂਡ ਕਰਾਤੀ ਹੈ, ਫਿਲਮ ਹੋ ਗਈ ਜੀ ਚਾਲੂ। ਸ਼ਹਿਰੂ, ਟੇਸਟੀ ਆ। ਓਏ ਕਿਆ ਹੀ ਬਾਤ ਹੈ। ਆਏ ਭੈਣ ਚੋ, ਰੋਟੀ ਭਾਵੇਂ ਲੰਘੇ ਨਾ, ਪੌਪਕੌਰਨ ਇਹਨਾਂ ਨੂੰ ਐ ਲੰਘਣੇ ਜਿੱਦਾਂ ਕੁੜੀ ਹੋਈ ਮੰਗਾਈ ਹੁੰਦੀ ਹੈ। ਆਹੇ
Love is nothing without the thrill.
ਉਹ ਤੁਹਾਨੂੰ ਦੱਸਦੇ ਆ ਜੀ ਕਿਹੜੀ ਫਿਲਮ ਲੱਗ ਰਹੀ, ਕਿਹੜੀ ਫਿਲਮ ਵੇਖਣ ਲੱਗੇ ਆ।
Unlimit Love, the high-performance V six Pack two starts at twenty-one point nine lakh.
popcorn and ਹੈਗੇ ਜੇ, ਚੀਜ਼ popcorn.
Mahindra Electric Origin S U Vs.
ਜਿਨ੍ਹਾਂ ਨੇ ਚੀਜ਼ ਪੌਪਕੌਰਨ ਖਾਣੇ ਆ ਤੇ ਉਹ ਚੀਜ਼ ਖਾ ਸਕਦੇ, ਜਿਨ੍ਹਾਂ ਨੇ ਸਾਦੇ ਖਾਣੇ ਸਾਦੇ ਖਾ ਸਕਦੇ ਜੀ।
ਨਹੀਂ, ਅਸੀਂ ਮਿਕਸ ਕਰਵਾਏ ਆ।
ਆਪਾਂ ਥੋੜੇ ਮਿਕਸ ਕਰਾਏ ਆ।
ਹੂੰ
ਲਓ ਜੀ, ਕਹਿੰਦੇ ਮੋਮੋਸ ਖਾਣੇ ਆ ਤੇ ਮੋਮੋਸ ਕਹਿੰਦੇ ਇਹਨਾਂ ਦੇ ਬਹੁਤ ਹੀ ਸਵਾਦ ਹੁੰਦੇ ਆ। ਤੇ ਅਲਫਾ ਮਾਲ ਦੇ ਵਿੱਚ, ਮਤਲਬ ਨੈਕਸਸ ਮਾਲ ਦੇ ਥੱਲੇ ਬੇਸਮੈਂਟ ਦੇ ਵਿੱਚ ਬਹੁਤ ਸਵਾਦ ਮੋਮੋਸ ਮਿਲਦੇ ਆ।
ਲੈ।
ਤੇ smayra ਸਾਡੀ ਕਹਿੰਦੀ ਕਹਿੰਦੀ ਮੈਂ ਖੋਲ ਕੇ ਖਾਣੀ, ਸਭ ਕੁਛ ਮਸਾਲਾ ਕੱਢ ਕੇ ਖਾਣੀ।
ਆਹ ਕੀ ਕਰਦੇ ਪਏ?
ਆ ਵੇਖੋ ਕਿੱਦਾਂ ਮਸਾਲਾ ਕੱਢਣ ਡਈ ਇਹਦੀ ਮੰਮੀ।
ਇਹ ਨਾ ਸਮਾਨ ਕੱਢ ਲੈਂਦੀ ਆ, ਫਿਰ ਪਹਿਲਾਂ ਉਹਦਾ ਸਾਈ- ਉੱਪਰ ਵਾਲਾ ਖਾਏਗੀ, ਫਿਰ ਬਾਅਦ ਚ ਸਮਾਨ ਖਾਏਗੀ।
ਬਹੁਤ ਹੀ ਜ਼ਿਆਦਾ ਮੈਂ ਕਹਿੰਦਾ ਟੇਸਟੀ ਹੁੰਦੇ, ਬਹੁਤ ਹੀ ਸਵਾਦ ਹੁੰਦੇ ਇਹਨਾਂ ਦੇ ਮੋਮੋਸ।
ਇਹਨੂੰ ਸਵਾਦ ਲੱਗਦਾ ਏਦਾਂ।
ਤੇ smayra ਦੱਸੂਗੀ ਹੁਣ ਖਾ ਕੇ ਤੁਹਾਨੂੰ ਕਿੱਦਾਂ ਦੇ ਲੱਗੇ smayra।
ਲਓ ਬੱਚੇ,
ਓਏ ਹੋਏ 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 ਹੋਏ, ਕਿਆ ਹੀ ਬਾਤ ਹੈ।
ਤਰ੍ਹਾਂ ਤਰ੍ਹਾਂ ਦੇ ਬ੍ਰਸ਼ ਆ ਗਏ, ਤਰ੍ਹਾਂ ਤਰ੍ਹਾਂ ਦੇ।
ਸ਼ਾਇਰ ਕਿੱਥੇ ਆ?
ਸ਼ਾਇਰੂ, ਇੱਧਰ ਆ। ਕੀ ਲੈ ਲਿਆ ਵਾ? ਕੁਛ ਪਾਇਆ ਹੀ ਨਹੀਂ ਤੂੰ। ਟੇਪਸ ਹੈ, ਡੈਕੋਰੇਟਿਵ ਟੇਪ ਖਾਓ ਨਹੀਂ ਇੱਧਰ ਵੀ ਆ।
ਖੁਸ਼ ਆ ਹੁਣ? ਹੈਂ?
ਵੇਲਾ ਮੈਨੂੰ ਨਹੀਂ ਪੁੱਛਦੇ ਪਾਪਾ ਕੀ ਲੈਣਾ।
ਹਾਂਜੀ ਹਾਂਜੀ, ਕਰਨਾ ਜੇ ਆਨਲਾਈਨ।
ਲੋ ਜੀ, ਹੁਣ ਆਪਾਂ ਚੱਲੇ ਆਂ ਘਰ। ਉਹ ਇੱਥੇ ਹੀ ਖਤਮ ਕਰ ਦਿੰਨੇ ਆ। ਮੇਰੀ ਆਵਾਜ਼ ਆਈ ਨਹੀਂ ਹੈ। ਚਲੋ।
ਹੈਲੋ YouTube family, ਕੀ ਹਾਲ ਜੇ ਤੁਹਾਡਾ? ਹੁਣ ਚੱਲੇ ਆਪਾਂ ਘਰ ਵਾਪਸ ਤੇ ਮੇਰੇ ਪੁੱਤ ਨੇ ਵਧੀਆ ਨੰਬਰ ਲੈ ਕੇ ਆਈ ਸੀ ਤੇ ਇਹਨੂੰ ਲੈਤਾ ਆਪਾਂ ਗਿਫਟ। ਕਹਿੰਦੀ ਮੈਂ ਪਾਪਾ ਸ਼ਾਪਿੰਗ ਕਰਨੀ ਆ ਤੇ ਆਪਾਂ ਇਹਨੂੰ ਕਰਾਤੀ ਸ਼ਾਪਿੰਗ। ਤੇ ਤੁਸੀਂ ਦੱਸੋ ਜੀ, ਤੁਸੀਂ ਠੀਕ ਓਕੇ ਤੁਹਾਡਾ? ਦੱਸ।
ਹਾਂਜੀ ਹਾਂਜੀ, ਵਧੀਆ ਵਧੀਆ, ਠੀਕ ਠਾਕ। ਅਹ ਅੱਜ ਇਹਦਾ ਡੇ ਸੀ, ਇਹਨੂੰ ਆਪਾਂ ਲੈ ਕੇ ਦਿੱਤਾ, ਬੱਚਾ ਸਾਡਾ ਖੁਸ਼ ਹੋ ਗਿਆ। ਫਿਰ ਵਿਚਾਰਿਆਂ ਨੇ ਪੜ੍ਹਾਈਆਂ ਤੇ ਲੱਗ ਜਾਣਾ ਵਾ।
ਹੂੰ ਇੱਥੇ ਹੁੰਦਾ ਵਲੌਗ ਖਤਮ।
ਤੇ ਖਤਮ।
ਤੇ ਹੁਣ ਤੁਹਾਨੂੰ ਅਗਲਾ ਵਲੌਗ ਜਲਦੀ ਲੈ ਕੇ ਵਿਖਾਵਾਂਗੇ ਤੇ ਜਲਦੀ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਤੇ ਹੁਣ ਆਪਾਂ ਚੱਲੀਏ ਘਰ।
ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ, ਠੀਕ ਹੈ ਜੀ।
ਹਾਂ, ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। ਠੀਕ ਹੈ ਜੀ, ਓਕੇ ਬਾਏ, ਟਾਟਾ, ਸੀ।
ਹਾਂਜੀ ਹਾਂਜੀ।